ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hamdard TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਪ੍ਰਵਿੰਦਰ ਸਵਾਗਤ ਕਰਦਾ ਹਾਂ। ਸੋ ਇਸ ਵੇਲੇ ਦੀ ਇੱਕ ਵੱਡੀ ਅਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਜੋ ਜੁੜੀ ਹੋਈ ਹੈ ਅੰਮ੍ਰਿਤਪਾਲ ਦੇ ਨਾਲ। ਅੰਮ੍ਰਿਤਪਾਲ ਦਾ ਇੱਕ ਹੋਰ ਸਾਥੀ ਤੋਂ ਜਿਹੜਾ ਕੀ ਹੈ NSA ਹਟਾ ਦਿੱਤਾ ਗਿਆ ਹੈਗਾ ਤੇ ਥੋੜੀ ਦੇਰ ਦੇ ਵਿੱਚ ਜਿਹੜੀ ਕੀ ਹੈ ਅਜਨਾਲਾ ਪੁਲਿਸ ਦੀ ਜਿਹੜੀ ਕੀ ਟੀਮ ਹੈ ਉਹ ਅਸਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਪਹੁੰਚ ਜਾਵੇਗੀ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਪਪਲਪ੍ਰੀਤ ਨੂੰ ਪੰਜਾਬ ਲਿਆਂਦਾ ਜਾਵੇਗਾ ਟ੍ਰਾਂਜ਼ਿਟ ਰਿਮਾਂਡ ਦੇ ਉੱਪਰ। ਸੋ ਇਸ ਵੇਲੇ ਦੀ ਵੱਡੀ ਖਬਰ ਹੈਗੀ ਹੈ ਕਿ ਅੱਜ NSA ਦੀ ਮਿਆਦ ਜਿਹੜੀ ਆ ਖਤਮ ਹੋਣ ਤੋਂ ਬਾਅਦ ਪਪਲਪ੍ਰੀਤ ਨੂੰ ਜਿਹੜਾ ਕੀ ਹੈ ਪੰਜਾਬ ਟ੍ਰਾਂਜ਼ਿਟ ਤੇ ਰਿਮਾਂਡ ਤੇ ਲਿਆਉਣ ਦੇ ਲਈ ਜਿਹੜੀ ਕਿ ਅਜਨਾਲਾ ਪੁਲਿਸ ਦੀ ਟੀਮ ਹੈ ਉਹ ਅਜਨਾਲਾ ਤੋਂ ਜਿਹੜੀ ਰਵਾਨਾ ਹੋ ਚੁੱਕੀ ਹੈਗੀ ਆ ਅਸਾਮ ਦੇ ਲਈ ਅਤੇ ਉੱਥੇ ਜਿਹੜੀ ਕਿ ਜੋ ਵੀ ਕਾਨੂੰਨੀ ਕਾਰਵਾਈ ਹੈਗੀ ਹੈ, ਕਾਗਜ਼ਾਤ ਜੋ ਵੀ ਹੈਗੇ ਨੇ, ਉਹ ਕਾਗਜ਼ਾਈ ਕਾਰਵਾਈ ਮੁਕੰਮਲ ਹੋਣ ਤੋਂ ਬਾਅਦ ਜਿਹੜਾ ਕੀ ਹੈ ਪਪਲਪ੍ਰੀਤ ਨੂੰ ਪੰਜਾਬ ਲਿਆਂਦਾ ਜਾਵੇਗਾ। ਕਾਬਿਲੇ ਜ਼ਿਕਰ ਹੈ ਕਿ ਭਾਈ ਅੰਮ੍ਰਿਤਪਾਲ ਦੇ ਉੱਪਰ ਵੀ ਜਿਹੜੀ ਕੀ ਹੈ NSA ਦੀ ਮਿਆਦ ਹੈ ਉਹ ਖਤਮ ਹੋਣ ਜਾ ਰਹੀ ਹੈ। 22 ਅਪ੍ਰੈਲ ਨੂੰ NSA ਦੀ ਜਿਹੜੀ ਕਿ ਮਿਆਦ ਹੈ ਅੰਮ੍ਰਿਤਪਾਲ ਦੇ ਉੱਪਰ ਖਤਮ ਹੋ ਜਾਵੇਗੀ। ਇਸ ਤੋਂ ਪਹਿਲਾਂ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਚਾਰ ਜਿਹੜੇ ਕਿ ਪਹਿਲਾਂ ਹੀ ਅੰਮ੍ਰਿਤਪਾਲ ਦੇ ਸਾਥੀ ਉਹ ਪੰਜਾਬ ਲਿਆਂਦੇ ਜਾ ਚੁੱਕੇ ਨੇ ਮਿਆਦ ਖਤਮ ਹੋਣ ਤੋਂ ਬਾਅਦ, NSA ਦੀ ਮਿਆਦ ਖਤਮ ਹੋਣ ਤੋਂ ਬਾਅਦ, ਅਤੇ ਹੁਣ ਜਿਹੜਾ ਕੀ ਹੈ ਬਠਿੰਡਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਟ੍ਰਾਂਜ਼ਿਟ ਰਿਮਾਂਡ ਦੇ ਉੱਪਰ ਰੱਖਿਆ ਗਿਆ, ਅਜਨਾਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ ਸੀ। ਉਹ ਸੇਮ ਉਸੇ ਤਰ੍ਹਾਂ ਉਹੀ ਪ੍ਰੋਸੀਜਰ ਰਹੇਗਾ ਪਪਲਪ੍ਰੀਤ ਨੂੰ ਵੀ ਪੰਜਾਬ ਲਿਆਉਣ ਦੇ ਲਈ। ਅਜਨਾਲਾ ਪੁਲਿਸ ਦੀ ਟੀਮ ਜਿਹੜੀ ਕਿ ਉਹ ਡਿਬਰੂਗੜ੍ਹ ਜੇਲ੍ਹ ਦੇ ਲਈ ਰਵਾਨਾ ਹੋ ਚੁੱਕੀ ਹੈਗੀ ਹੈ। ਸਖਤ ਜਿਹੜੀ ਆ ਉਹ ਚੌਕਸੀ ਦੇ ਵਿੱਚ ਪਪਲਪ੍ਰੀਤ ਨੂੰ ਪੰਜਾਬ ਲਿਆਂਦਾ ਜਾਵੇਗਾ। ਪਪਲਪ੍ਰੀਤ ਇਸ ਵੇਲੇ ਅੰਮ੍ਰਿਤਪਾਲ ਦੇ ਨਾਲ ਜੇਲ੍ਹ ਦੇ ਵਿੱਚ ਬੰਦ ਉਸ ਦਾ ਇੱਕ ਇਕਲੌਤਾ ਸਾਥੀ ਹੈ। ਬਾਕੀ ਜਿਹੜੇ ਕਿ ਉਸ ਦੇ ਸਾਥੀ ਸਨ ਉਹ NSA ਦੀ ਮਿਆਦ ਖਤਮ ਹੋਣ ਤੋਂ ਬਾਅਦ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾ ਚੁੱਕਿਆ ਹੈ ਤੇ ਹੁਣ ਪਪਲਪ੍ਰੀਤ ਅੰਮ੍ਰਿਤਪਾਲ ਦੇ ਨਾਲ ਇਕੱਲਾ ਹੀ ਜਿਹੜਾ ਸਾਥੀ ਸੀਗਾ ਅਤੇ ਅੱਜ ਉਸ ਦੀ ਵੀ NSA ਦੀ ਮਿਆਦ ਪੁੱਗ ਜਾਣ ਤੋਂ ਬਾਅਦ ਅਜਨਾਲਾ ਜਿਹੜੀ ਪੁਲਿਸ ਹੈ ਉਹ ਟ੍ਰਾਂਜ਼ਿਟ ਰਿਮਾਂਡ ਦੇ ਉੱਪਰ ਜਿਹੜਾ ਕਿ ਪਪਲਪ੍ਰੀਤ ਨੂੰ ਪੰਜਾਬ ਲੈ ਕੇ ਆਵੇਗੀ ਅਤੇ ਉਸ ਨੂੰ ਅੱਜ ਜਿਹੜਾ ਕੀ ਹੈ ਅਜਨਾਲਾ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਦੂਜੇ ਪਾਸੇ ਜੇਕਰ ਆਪਾਂ ਜ਼ਿਕਰ ਕਰੀਏ ਤਾਂ ਅੰਮ੍ਰਿਤਪਾਲ ਦੀ ਵੀ ਜਿਹੜੀ NSA ਦੀ ਮਿਆਦ ਹੈ ਉਹ ਖਤਮ ਹੋਣ ਵਾਲੀ ਹੈ। 22 ਅਪ੍ਰੈਲ ਨੂੰ ਜਿਹੜੀ ਕਿ NSA ਦੀ ਮਿਆਦ ਖਤਮ ਹੋ ਜਾਵੇਗੀ, ਪਰ ਉਹਨਾਂ ਦਾ ਜਿਹੜਾ ਕੀ ਹੈ NSA ਦੀ ਰਿਮਾਂਡ ਖਤਮ ਹੋਣ ਤੋਂ ਬਾਅਦ ਕੀ ਡਿਬਰੂਗੜ੍ਹ ਜੇਲ੍ਹ ਤੋਂ ਉਹਨਾਂ ਨੂੰ ਪੰਜਾਬ ਸ਼ਿਫਟ ਕੀਤਾ ਜਾਵੇਗਾ, ਟ੍ਰਾਂਜ਼ਿਟ ਰਿਮਾਂਡ ਤੇ ਲਿਆਂਦਾ ਜਾਵੇਗਾ ਜਾਂ ਫਿਰ NSA ਦੀ ਮਿਆਦ ਵਧਾਈ ਜਾਵੇਗੀ? ਇਹ ਤਮਾਮ ਵੱਡੇ ਸਵਾਲ ਹੈਗੇ ਨੇ। ਜਿਹੜੇ ਚਾਰ ਸਾਥੀ ਪੰਜਾਬ ਦੀ ਜੇਲ੍ਹ ਦੇ ਵਿੱਚ ਸ਼ਿਫਟ ਕੀਤੇ ਗਏ ਹੈਗੇ ਨੇ, ਟ੍ਰਾਂਜ਼ਿਟ ਰਿਮਾਂਡ ਦੇ ਉੱਪਰ ਲਿਆਂਦੇ ਗਏ ਹੈਗੇ ਨੇ, ਬਠਿੰਡਾ ਜੇਲ੍ਹ ਦੇ ਵਿੱਚ ਸ਼ਿਫਟ ਨੇ, ਉਹਨਾਂ ਨਾਲ ਵੀ ਧੱਕੇਸ਼ਾਹੀ ਦੀ ਜਿਹੜੀ ਕਿ ਖਬਰ ਸਾਹਮਣੇ ਆ ਰਹੀ ਹੈ। ਇਸ ਮਾਮਲੇ ਦੇ ਵਿੱਚ ਐਡਵੋਕੇਟ ਰਿਤੂਰਾਜ ਸਿੰਘ ਦੇ ਵੱਲੋਂ ਜੋ ਖੁਲਾਸੇ ਕੀਤੇ ਗਏ ਨੇ, ਉਹਨਾਂ ਨੇ ਸਰਾਸਰ ਇਹ ਜਿਹੜਾ ਕਿ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਾਰ ਦਿੰਦਿਆਂ ਹੋਇਆਂ ਜੇਲ੍ਹ ਪ੍ਰਸ਼ਾਸਨ ਦੀ ਧੱਕੇਸ਼ਾਹੀ ਕਿਹਾ ਹੈ। ਉਹਨਾਂ ਕਿਹਾ ਕਿ ਅੰਮ੍ਰਿਤਪਾਲ ਜਿਹੜੇ ਕਿ ਚਾਰ ਸਾਥੀ ਇਸ ਵੇਲੇ ਬਠਿੰਡਾ ਜੇਲ੍ਹ ਦੇ ਵਿੱਚ ਬੰਦ ਹੈਗੇ ਨੇ, ਜੇਲ੍ਹ ਪ੍ਰਸ਼ਾਸਨ ਉਹਨਾਂ ਨੂੰ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਦੀ ਇਜਾਜ਼ਤ ਨਹੀਂ ਦੇ ਰਿਹਾ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ। ਐਡਵੋਕੇਟ ਦੇ ਵੱਲੋਂ ਇਹ ਬਕਾਇਦਾ ਜਿਹੜੀ ਕਿ ਜਾਣਕਾਰੀ ਸਾਂਝੀ ਕੀਤੀ ਗਈ ਹੈ। ਉਹਨਾਂ ਜ਼ਿਕਰ ਕੀਤਾ ਕਿ ਜੇਲ੍ਹ ਦੇ ਵਿੱਚ ਬੰਦ BasantSinghDaulatpur ਨਾਲ ਮੁਲਾਕਾਤ ਕਰਨ ਉਪਰੰਤ ਇਹ ਜਿਹੜੀ ਕਿ ਜਾਣਕਾਰੀ ਹੈਗੀ ਹੈ ਐਡਵੋਕੇਟ ਹਰਪਾਲ ਸਿੰਘ ਖਾਰਾ ਦੇ ਵੱਲੋਂ ਉਹਨਾਂ ਨੂੰ ਦਿੱਤੀ ਗਈ ਹੈ ਕਿ ਜਿਹੜੇ ਅੰਮ੍ਰਿਤਪਾਲ ਦੇ ਚਾਰ ਸਾਥੀ ਇਸ ਵੇਲੇ ਬਠਿੰਡਾ ਜੇਲ੍ਹ ਦੇ ਵਿੱਚ ਹੈਗੇ ਨੇ, ਜੇਲ੍ਹ ਦੇ ਵਿੱਚ ਹਰਜੀਤ ਸਿੰਘ ਜੋ ਅੰਮ੍ਰਿਤਪਾਲ ਦਾ ਚਾਚਾ ਹੈ, BasantSinghDaulatpur ਹੈਗੇ ਨੇ, ਭਗਵੰਤ ਸਿੰਘ ਔਰ ਪ੍ਰਧਾਨ ਮੰਤਰੀ ਬਾਜੇਕੇ, ਕੁਲਵੰਤ ਸਿੰਘ ਰਾਉਂਕੇ ਜਿਹੜੇ ਕਿ ਇਸ ਸਮੇਂ ਬਠਿੰਡਾ ਜੇਲ੍ਹ ਦੇ ਵਿੱਚ ਨੇ, ਇਹਨਾਂ ਨੂੰ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਤੋਂ ਰੋਕਿਆ ਜਾ ਰਿਹਾ, ਜਿਸ ਨੂੰ ਮੌਲਿਕ ਅਧਿਕਾਰਾਂ ਦੀ ਉਲੰਘਣਾ ਕਰਾਰ ਦਿੰਦਿਆਂ ਹੋਇਆਂ ਐਡਵੋਕੇਟ ਦੇ ਵੱਲੋਂ ਹੁਣ ਅਜਨਾਲਾ ਅਦਾਲਤ ਦਾ ਰੁਖ ਕੀਤਾ ਗਿਆ ਹੈ ਤੇ ਬਕਾਇਦਾ ਦਰਖਾਸਤ ਵੀ ਦਿੱਤੀ ਗਈ ਹੈ। ਸਭ ਤੋਂ ਪਹਿਲਾਂ ਜੋ ਇਸ ਵੇਲੇ ਬਠਿੰਡਾ ਜੇਲ੍ਹ ਦੇ ਵਿੱਚ ਜਿਹੜੇ ਚਾਰ ਸਾਥੀ ਇਸ ਵੇਲੇ ਜੇਲ੍ਹ ਦੇ ਵਿੱਚ ਹੈਗੇ ਨੇ, ਉਹਨਾਂ ਦੇ ਨਾਲ ਜੁੜੀ ਹੋਈ ਜਾਣਕਾਰੀ ਸਾਂਝੀ ਕਰ ਰਹੇ ਐਡਵੋਕੇਟ ਦਾ ਕੀ ਕੁਝ ਕਹਿਣਾ, ਆਓ ਸੁਣਦੇ ਹਾਂ।
ਦੇਖੋ, ਮੈਟਰ ਇਹੀ ਆ ਕਿ ਜਿਹੜੇ ਇਹ ਚਾਰ ਡਿਬਰੂਗੜ੍ਹ ਤੋਂ ਲੈ ਕੇ ਆਉਂਦੇ ਸੀਗੇ ਤੇ ਇਹਨਾਂ ਨੂੰ ਜੁਡੀਸ਼ੀਅਲ ਕਸਟਡੀ ਕਰਤਾ ਗਿਆ ਸੀਗਾ ਬਠਿੰਡਾ ਜੇਲ੍ਹ ਦੇ ਵਿੱਚ। ਉੱਥੇ ਸਾਡੇ ਸਰਦਾਰ ਹਰਪਾਲ ਸਿੰਘ ਖਾਰਾ ਜੀ ਮਿਲ ਕੇ ਆਏ ਇਹਨਾਂ ਨੂੰ ਤੇ ਉਹਨਾਂ ਨੂੰ ਦੱਸਿਆ ਗਿਆ ਕਿ ਇਹਨਾਂ ਨੂੰ ਮੱਥਾ ਟੇਕਣ ਤੋਂ ਮਨ੍ਹਾ ਕੀਤਾ ਜਾ ਰਿਹਾ, ਇਹਨਾਂ ਨੂੰ ਰੋਕਿਆ ਜਾ ਰਿਹਾ। ਜਿਸ 'ਤੇ ਆਪਾਂ ਅੱਜ ਐਪਲੀਕੇਸ਼ਨ ਮਾਨਯੋਗ ਅਦਾਲਤ ਸ਼੍ਰੀਮਤੀ ਮਨਪ੍ਰੀਤ ਕੌਰ ਜੀ ਦੇ ਵਿੱਚ ਦਿੱਤੀ ਹੈ ਕਿ ਇਹਨਾਂ ਨੂੰ ਕਿਉਂ ਰੋਕਿਆ ਜਾ ਰਿਹਾ ਹੈ, ਇਹ ਕੋਈ ਹਾਰਡਕੋਰ ਕ੍ਰਿਮੀਨਲ ਨੇ?
ਹੂੰ ਹੂੰ।
ਇਹਨਾਂ ਦਾ ਫੰਡਾਮੈਂਟਲ ਰਾਈਟ ਹੈ, ਇਹਨਾਂ ਕੋਲ ਰਾਈਟ ਹੈ ਕਿ ਉੱਥੇ ਜਾ ਕੇ ਮੱਥਾ ਟੇਕਣ, ਪਰ ਇਹਨਾਂ ਨੂੰ ਇੱਕ ਹਾਰਡਕੋਰ ਕ੍ਰਿਮੀਨਲ ਬਣਾ ਕੇ ਇਹਨਾਂ ਨੂੰ ਮੱਥਾ ਟੇਕਣ ਤੋਂ ਰੋਕਣ ਜਾ ਰਿਹਾ ਹੈ।
ਗੁਰੂ ਘਰ ਜਾਣ ਤੋਂ ਰੋਕਿਆ ਜਾ ਰਿਹਾ, ਕਿਹੜੇ ਕਿਹੜੇ ਬੰਦੇ ਨੇ ਉਹ ਜਿਹਨਾਂ ਨੂੰ ਗੁਰੂ ਘਰ ਨਹੀਂ ਜਾਣ ਦਿੱਤਾ ਜਾ ਰਿਹਾ?
ਇਹਨਾਂ 'ਚ ਹੈਗੇ ਜੇ BasantSinghDaulatpur, Harjeet Singh, Bhagwant Singh Bajeke ਤੇ ਕੁਲਵੰਤ ਸਿੰਘ ਰੌਣਕੇ।
ਅੱਛਾ, ਇਹ ਫਿਰ ਕਿਸ ਤਰ੍ਹਾਂ ਗੱਲ ਬਾਹਰ ਆਈ?
ਇਹ ਸਾਡੇ ਸਰਦਾਰ ਹਰਪਾਲ ਸਿੰਘ ਖਾਰਾ ਐਡਵੋਕੇਟ ਜੋ ਬਠਿੰਡੇ ਤੋਂ ਹੀ ਹੈਗੇ ਆ, ਇਹਨਾਂ ਨਾਲ ਮੁਲਾਕਾਤ ਪਾ ਕੇ ਆਏ ਸੀਗੇ।
ਹੂੰ
ਉੱਥੇ BasantSinghDaulatpur ਨੇ ਦੱਸਿਆ ਕਿ ਸਾਨੂੰ ਇਹ ਸਾਫ਼ ਸਪਸ਼ਟ ਮਨਾ ਕਰ ਦਿੰਦੇ ਕਿ ਤੁਸੀਂ ਮੱਥਾ ਟੇਕਣ ਨਹੀਂ ਜਾ ਸਕਦੇ ਜੀ।
ਹੂੰ।
ਉਹਨਾਂ ਨੇ ਕਈ ਵਾਰੀ ਰਿਕੁਐਸਟ ਕੀਤੀ ਕਿ ਚਾਹੇ ਸਾਨੂੰ ਇਹ ਦਿਨ 'ਚ ਇੱਕ ਵਾਰ ਸਿਰਫ ਮੱਥਾ ਟੇਕਣ ਦਿੱਤਾ ਜਾਵੇ, ਤੇ ਉਹਨਾਂ ਨੂੰ ਸਾਫ਼ ਨਾ ਕਰਤਾ ਗਿਆ।
ਕਿੱਥੇ ਮੱਥਾ ਟੇਕਣ ਦਿੱਤਾ ਜਾਵੇ?
ਜਿਹੜਾ ਉੱਥੇ ਜੇਲ੍ਹ ਦੇ ਵਿੱਚ ਗੁਰਦੁਆਰਾ ਸਾਹਿਬ ਬਣਿਆ ਹੋਇਆ ਜੀ ਉੱਥੇ।
ਹੂੰ ਹੂੰ। ਠੀਕ ਹੈ, ਕਿਉਂ ਮਨਾ ਕੀਤੇ, ਦੱਸਿਆ ਕੁਛ ਪਤਾ ਲੱਗਾ?
ਨਹੀਂ, ਇਹਦਾ ਕੋਈ ਸਪਸ਼ਟੀਕਰਨ ਨਹੀਂ ਦਿੰਦੇ, ਬਸ ਕਹਿ ਦਿੰਦੇ ਕਿ ਨਹੀਂ, ਆਪਾਂ ਤੁਹਾਨੂੰ ਜਾਣ ਹੀ ਨਹੀਂ ਦੇਣਾ। ਨਾ ਹੀ ਕੋਈ ਰੀਜ਼ਨ ਦੱਸਦੇ ਆ ਤੇ ਨਾ ਹੀ ਕੋਈ ਵਜ੍ਹਾ ਹੈਗੀ ਉਹਨਾਂ ਕੋਲ।
ਹੂੰ। ਕੋਰਟ 'ਚ ਤੁਹਾਨੂੰ ਫਾਈਲ ਕੀਤੀ, ਕੋਰਟ ਕੀ ਕਹਿ ਰਿਹਾ?
ਹਾਂਜੀ, ਅੱਜ ਆਪਾਂ ਐਪਲੀਕੇਸ਼ਨ ਫਾਈਲ ਕੀਤੀ ਹੈ ਜਿਸ 'ਚ ਇਹਨਾਂ ਨੇ ਜੇਲ੍ਹ ਸੁਪਰਡੈਂਟ ਨੂੰ ਸਮਨ ਕੀਤਾ ਹੈ ਕਿ ਰਿਕਾਰਡ ਪੁੱਛਗਿੱਛ ਕੀਤੀ ਹੈ ਕਿ ਕਿਉਂ ਨਹੀਂ ਮੱਥਾ ਟੇਕਣ ਦਿੱਤਾ ਜਾ ਰਿਹਾ।
ਕਿੰਨੀ ਡੇਟ ਪਈ ਹੈ?
ਇਹ 'ਚ 15 ਤਰੀਕ ਪਾਈ ਹੈ ਜੀ।
ਇਹ ਐਕਟ ਕਿਸ ਐਕਟ ਦੀ ਵਾਇਓਲੇਸ਼ਨ ਹੈਗੀ ਹੈ?
ਇਹ ਫੰਡਾਮੈਂਟਲ ਪ੍ਰਿੰਸੀਪਲ ਹੈ ਜੀ, ਫੰਡਾਮੈਂਟਲ ਲਾ ਉਹਨਾਂ ਕੋ ਮੱਥਾ।
ਸੋ ਤੁਸੀਂ ਸੁਣਿਆ ਬਕਾਇਦਾ ਜਿਹੜੀ ਕਿ ਜਾਣਕਾਰੀ ਦਿੱਤੀ ਗਈ ਹੈਗੀ ਹੈ ਐਡਵੋਕੇਟ ਰਿਤੂ ਰਾਜ ਸਿੰਘ ਦੇ ਵੱਲੋਂ, ਤੇ ਉਹਨਾਂ ਵੱਲੋਂ ਕਿਹਾ ਗਿਆ ਹੈਗਾ ਕਿ ਜਿਸ ਤਰ੍ਹਾਂ ਦੇ ਨਾਲ ਜੇਲ੍ਹ ਪ੍ਰਸ਼ਾਸਨ ਦੇ ਵੱਲੋਂ ਇਹ ਸਭ ਕੁ ਸਲੂਕ ਕੀਤਾ ਜਾ ਰਿਹਾ ਹੈਗਾ, ਜੇਲ੍ਹ ਦੇ ਵਿੱਚ ਜਿਹੜੇ ਕਿ ਅੰਮ੍ਰਿਤਪਾਲ ਦੇ ਚਾਰ ਸਾਥੀ ਹੈਗੇ ਨੇ, ਉਹਨਾਂ ਨੂੰ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਤੋਂ ਰੋਕਿਆ ਜਾ ਰਿਹਾ, ਸਰਾਸਰ ਮੌਲਿਕ ਅਧਿਕਾਰਾਂ ਦਾ ਉਲੰਘਣ ਹੈ ਤੇ ਇਸ ਨੂੰ ਲੈ ਕੇ ਉਹਨਾਂ ਨੇ ਬਕਾਇਦਾ ਅਜਨਾਲਾ ਦੇ ਜਿਹੜੀ ਕਿ ਅਦਾਲਤ ਹੈਗੀ ਉਸ ਦਾ ਰੁਖ ਕੀਤਾ ਤੇ ਬਕਾਇਦਾ ਦਰਖਾਸਤ ਵੀ ਦਿੱਤੀ ਹੈਗੀ ਹੈ। ਸੋ ਜਿਸ ਤਰ੍ਹਾਂ ਦੇ ਨਾਲ ਇਹ ਸਭ ਕੁਝ ਘਟਨਾਕ੍ਰਮ ਹੋ ਰਿਹਾ ਹੈਗਾ ਤਾਂ ਇਸ ਸੰਬੰਧੀ ਹੋਰ ਵੀ ਆਪਾਂ ਜਿਹੜੀ ਕਿ ਜਾਣਕਾਰੀ ਹੈਗੀ ਆ ਉਹ ਲੈਣ ਦੀ ਕੋਸ਼ਿਸ਼ ਕਰਾਂਗੇ, ਪਰ ਜਿਸ ਤਰ੍ਹਾਂ ਦੇ ਨਾਲ ਹੁਣ ਪਪਲਪ੍ਰੀਤ ਦੇ ਉੱਪਰ NSA ਦੀ ਮਿਆਦ ਖਤਮ ਹੋ ਰਹੀ ਹੈ, ਹੋਰ ਜ਼ਿਆਦਾ ਜਾਣਕਾਰੀ ਲਈ ਗੱਲਬਾਤ ਕਰਦੇ ਹੈਗੇ। ਸਾਡੇ ਨਾਲ ਰਾਜੀਵ ਖਾਲਸਾ ਐਡਵੋਕੇਟ ਮੌਜੂਦ ਨੇ। ਖਾਲਸਾ ਜੀ, ਸਵਾਗਤ ਹੈ ਤੁਹਾਡਾ Hamdard TV ਦੇ ਉੱਪਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਮਿਹਰਬਾਨੀ ਜੀ।
ਸੋ ਖਾਲਸਾ ਜੀ, ਤੁਹਾਨੂੰ ਇਨਫੋਰਮੇਸ਼ਨ ਮਿਲ ਗਈ ਹੋਣੀ ਹੈ ਕਿ ਪਪਲਪ੍ਰੀਤ ਤੇ ਅੱਜ ਜਿਹੜੀ NSA ਦੀ ਮਿਆਦ ਖਤਮ ਹੋ ਰਹੀ ਹੈ ਤੇ ਪੰਜਾਬ ਲਿਆਂਦਾ ਜਾ ਰਿਹਾ ਟ੍ਰਾਂਜ਼ਿਟ ਰਿਮਾਂਡ ਦੇ ਉੱਪਰ।
ਹਾਂਜੀ ਹਾਂ, ਉਹ ਤਾਂ ਪਹਿਲਾਂ ਐਲਾਨ ਹੋ ਚੁੱਕਾ ਕਿ ਪੰਜਾਬ ਲਿਆਂਦਾ ਜਾ ਰਿਹਾ। NSA ਦੀ ਮਿਆਦ ਖਤਮ ਹੋ ਗਈ। NSA ਦੀ ਮਿਆਦ ਜਿਹੜੀ ਸੀ ਇਹ ਕਿਸੇ ਦੀ ਵਧਾਈ ਨਹੀਂ ਗਈ। ਇਕੱਲੇ ਭਾਈ Amritpal Singh ਜੇ ਉਹਨਾਂ ਦੀ ਮਿਆਦ 22 ਤੱਕ ਹੈਗੀ ਆ, ਉਹ ਨਜ਼ਰਬੰਦ ਨੇ।
ਸੋ ਲੱਗਦਾ ਹੈ ਕਿ ਅੰਮ੍ਰਿਤਪਾਲ ਵੀ ਜਿਹੜੇ ਕਿ 22 ਅਪ੍ਰੈਲ ਤੋਂ ਬਾਅਦ ਮਿਆਦ ਖਤਮ ਹੋਣ ਤੋਂ ਬਾਅਦ ਪੰਜਾਬ ਲਿਆਂਦੇ ਜਾ ਸਕਦੇ ਨੇ?
ਦੇਖੋ ਜੀ, DIG ਜਿਹੜੇ ਬਾਰਡਰ ਰੇਂਜ ਉਹਨਾਂ ਨੇ ਸਟੇਟਮੈਂਟ ਦਿੱਤੀ ਹੈ ਬਈ ਤੇ ਉਹਨਾਂ ਦੀ ਫਿਰ ਜਿਹੜੀ ਆ ਉੱਥੇ ਲਿਆਂਦੇ ਜਾਣਗੇ ਤੇ ਅਜਨਾਲਾ ਕੇਸ ਵਿੱਚ ਗ੍ਰਿਫਤਾਰੀ ਪਾਈ ਜਾਊ। ਉਹ ਸਟੇਟਮੈਂਟ ਤੋਂ ਤਾਂ ਇਹੀ ਲੱਗਦਾ ਵੀ ਲੈ ਕੇ ਆਏ ਜਾਣਗੇ।
ਸੋ ਪਹਿਲਾਂ ਵੀ ਇਹੀ ਉਮੀਦ ਸੀਗੀ ਕਿ ਜਦੋਂ ਪਹਿਲਾ ਰਿਮਾਂਡ ਖਤਮ ਹੋਇਆ, ਪਹਿਲਾਂ NSA ਦੀ ਮਿਆਦ ਖਤਮ ਹੋਈ ਸੀ, ਪਰ ਫਿਰ ਵਧਾ ਦਿੱਤੀ ਗਈ ਸੀਗੀ।
ਹਾਂ ਦੇਖੋ, ਉਸ ਸਮੇਂ ਕੋਈ ਆਫੀਸ਼ੀਅਲ ਸਟੇਟਮੈਂਟ ਨਹੀਂ ਆਈ ਸੀ। ਉਸ ਸਮੇਂ ਤਾਂ ਜਿਹੜੇ ਸੀ ਉੱਥੇ ਦੇ ਉੱਥੇ ਹੀ ਸੀਗੇ ਤੇ ਅਟਕਲਾਂ ਇਹੀ ਲਾਈਆਂ ਜਾ ਰਹੀਆਂ ਸੀਗੀਆਂ ਕਿ ਮਿਆਦ ਵਧਾਈ ਜਾਊਗੀ। ਪਰੰਤੂ ਇਸ ਸਮੇਂ ਜਦੋਂ ਹੁਣ ਆਫੀਸ਼ੀਅਲ ਸਟੇਟਮੈਂਟ ਆ ਗਈ ਕਿ ਸੀਨੀਅਰ ਪੁਲਿਸ ਆਫੀਸਰ ਦੀ, ਉਹ ਸਟੇਟਮੈਂਟ ਇੰਡੀਕੇਟ ਇਹ ਕਰਦੀ ਹੈ ਕਿ ਇੱਥੇ ਲਿਆਂਦਾ ਜਾਊਗਾ ਤੇ ਉਹ ਗਲਤ ਸਟੇਟਮੈਂਟ ਦੇਣ ਦਾ ਜਿਹੜਾ ਸੀਗਾ ਕੋਈ ਆਧਾਰ ਨਹੀਂ ਬਣਦਾ ਤੇ ਹੁਣ ਇਹੀ ਲੱਗ ਰਿਹਾ ਵੀ ਉਹਨੂੰ ਲਿਆਂਦਾ ਜਾਊ। ਦੇਖੋ, ਹੋਰ ਤਾਂ ਕਿਸੇ ਗੱਲ ਤੋਂ ਅੰਦਾਜ਼ਾ ਅਸੀਂ ਲਾ ਨਹੀਂ ਸਕਦੇ ਸੀ, ਨਾ ਕਿਸੇ ਦੀ ਹੋਰ ਸਟੇਟਮੈਂਟ ਸੀ, ਪਰ ਆਹ ਸਟੇਟਮੈਂਟ ਜਿਹੜੀ ਤੁਹਾਨੂੰ ਮੈਂ ਦੱਸੀ ਹੈ ਕਿਉਂਕਿ ਇਹ ਇੱਕ ਸੀਨੀਅਰ ਪੁਲਿਸ ਆਫੀਸਰ ਦੀ ਸਟੇਟਮੈਂਟ ਹੈ, ਤਾਂ ਫਿਰ ਉਸ ਤੋਂ ਤਾਂ ਇਹੀ ਹੈ ਕਿ ਵੀ ਸਿੱਧੀ ਇੰਡੀਕੇਸ਼ਨ ਦਿੱਤੀ ਹੈ ਵੀ ਉਹਨਾਂ ਨੂੰ ਇੱਥੇ ਲਿਆਂਦਾ ਜਾਊ ਤੇ ਤਾਂ ਹੀ ਲਿਆਂਦਾ ਜਾਊ ਜੇ NSA ਖਤਮ ਹੋ।
ਸੋ ਦੇਖਿਆ ਜਾਵੇ ਪਪਲਪ੍ਰੀਤ ਕਾਫੀ ਸਰਗਰਮ ਰਿਹਾ, ਵਾਰਸ ਪੰਜਾਬ ਦਾ ਜਿਹੜੇ ਕਿ ਸੋਸ਼ਲ ਮੀਡੀਆ ਹੈਂਡਲ ਉਹ ਕਰਦੇ ਰਹੇ ਹੈਗੇ ਨੇ, ਤਾਂ ਉਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਜੋ ਜੁੜੀਆਂ ਜਾਣਕਾਰੀਆਂ ਸਨ ਵਾਰਸ ਪੰਜਾਬ ਜਥੇਬੰਦੀ ਦੇ, ਉਹ ਲੋਕਾਂ ਦੇ ਵਿੱਚ ਪਬਲਿਸ਼ ਹੋਣੀਆਂ ਬੰਦ ਹੋ ਗਈਆਂ, ਲੋਕਾਂ ਤੱਕ ਪਹੁੰਚ ਨਹੀਂ ਸੀ ਪਾਈਆਂ। ਤੇ ਹੁਣ ਜੇਕਰ ਟ੍ਰਾਂਜ਼ਿਟ ਰਿਮਾਂਡ ਤੇ ਵੀ ਜਾਂਦਾ, ਹੁਣ ਵੀ ਤਾਂ ਉਹਨਾਂ ਨੂੰ ਜੇਲ੍ਹ ਦੇ ਵਿੱਚ ਹੀ ਰਹਿਣਾ ਪੈਣਾ ਇੱਥੇ ਪੰਜਾਬ 'ਚ।
ਦੇਖੋ ਜੀ, ਉਹ ਠੀਕ ਹੈ, ਉਹ ਜਿਹੜਾ ਸੀਗਾ ਉੱਥੋਂ ਫਿਰ ਉੱਥੋਂ ਲਿਆ ਕੇ ਹੁਣ ਦੂਜੇ ਅਜਨਾਲਾ ਦਾ ਕੇਸ ਤੇ ਹੋਰ ਕੇਸ, ਉਹ ਤਾਂ ਪਹਿਲੇ ਇਹਨਾਂ ਨੇ 12 ਕੇਸ ਬਣਾਏ ਹੋਏ ਨੇ ਝੂਠੇ, ਤੇ ਉਹ ਝੂਠੇ ਕੇਸਾਂ ਦੇ ਵਿੱਚ ਗ੍ਰਿਫਤਾਰੀਆਂ ਪਾਉਣਗੇ। ਉਹ ਝੂਠੇ ਕੇਸ ਬਣਾਈ ਇਸ ਲਈ ਨੇ ਕਿ ਗ੍ਰਿਫਤਾਰੀਆਂ ਪਾਈਆਂ ਜਾਣ ਤੇ ਨਜ਼ਰਬੰਦੀ ਵਧਾਈ ਜਾ ਸਕੇ।
ਸੋ ਇੰਨਾ ਸੌਖਾ ਨਹੀਂ ਹੋਵੇਗਾ ਜੇਲ੍ਹ ਦੇ ਵਿੱਚੋਂ ਰਿਹਾਈ ਇਹਨਾਂ ਦੀ?
ਦੇਖੋ, ਜੇਲ੍ਹ ਚੋਂ ਰਿਹਾਈ ਦੀ ਗੱਲ ਤਾਂ ਇਹ ਹੈ ਜੀ ਕਿ ਅਜਨਾਲੇ ਕੇਸ 'ਚ ਜਿਹੜੇ ਪਹਿਲਾਂ 35 ਸਿੰਘਾਂ ਦੀ ਜਿਹੜੀ ਹੈ ਗ੍ਰਿਫਤਾਰੀ ਪਾਈ ਹੋਈ ਹੈ ਤੇ ਉਸ ਦੇ ਵਿੱਚੋਂ ਹੁਣ ਤੱਕ ਸੁਪਰੀਮ ਕੋਰਟ ਤੱਕ ਇੱਕ ਵੀ ਜ਼ਮਾਨਤ ਨਹੀਂ ਹੋਈ। ਪਹਿਲਾਂ ਸੈਸ਼ਨ ਕੋਰਟ ਚ ਲਾਈ ਗਈ, ਫਿਰ ਹਾਈ ਕੋਰਟ ਚ ਲਾਈ ਗਈ, ਹੁਣ ਸੁਪਰੀਮ ਕੋਰਟ ਚ ਹੈ ਤੇ ਉੱਥੇ ਮਤਲਬ ਕੋਈ ਜਿਹੜੀ ਹੈਗੀ ਹੈ ਜ਼ਮਾਨਤ ਨਹੀਂ ਹੋਈ ਤੇ ਇਸ ਦੇ ਲਈ ਤਾਂ ਸੰਭਾਵਨਾ ਫਿਰ ਇਹੀ ਬਣ ਰਹੀ ਹੈ ਫਿਲਹਾਲ ਤਾਂ ਜਿੰਨਾ ਚਿਰ ਕੋਈ ਜ਼ਮਾਨਤ ਨਹੀਂ ਹੁੰਦੀ, ਕੋਈ ਹੁਕਮ ਨਹੀਂ ਹੁੰਦਾ ਸੁਪਰੀਮ ਕੋਰਟ ਤੋਂ ਜਾਂ ਕਿਸੇ ਹੋਰ ਕੋਰਟ ਤੋਂ, ਓਨਾ ਚਿਰ ਤਾਂ ਫਿਰ ਇਸੇ ਤਰ੍ਹਾਂ ਹੀ ਚੱਲਣ ਦੀ ਸੰਭਾਵਨਾ। ਬਾਕੀ ਜਿਨ੍ਹਾਂ ਦੇ ਚਲਾਨ ਪੇਸ਼ ਹੋ ਗਿਆ ਉਹਨਾਂ ਦੀ ਵੀ ਕੋਈ ਕਾਰਵਾਈ ਨਹੀਂ ਹੋਈ, ਕੋਈ ਵਿਟਨੈਸ ਜਿਹੜਾ ਗਵਾਹ ਉਹ ਐਗਜ਼ਾਮਨ ਨਹੀਂ ਹੋਇਆ, ਉਸ ਦੀ ਗਵਾਹੀ ਨਹੀਂ ਲਿੱਤੀ ਗਈ, ਕੋਈ ਉਸ ਦੇ ਵਿੱਚ ਪ੍ਰੋਗਰੈਸ ਨਹੀਂ ਹੋਈ, ਪ੍ਰਗਤੀ ਨਹੀਂ ਹੋਈ ਜਿਹੜੀ ਕੇਸ ਦੇ ਵਿੱਚ, ਉੱਥੇ ਦੀ ਉੱਥੇ ਹੀ ਖੜਾ ਕੇਸ। ਤੇ ਅਜੇ ਤਾਂ ਸ਼ੁਰੂਆਤ ਹੋਣਾ, ਉਹਦੇ 'ਚ ਬੜੀ ਲੰਬੀ ਚੌੜੀ ਲਿਸਟ ਹੈ ਜਿਹੜੀ ਹੈ ਉਹ ਗਵਾਹਾਂ ਦੀ, ਤੇ ਫਿਰ ਉਹਨਾਂ ਦੇ ਇਸ ਤਰ੍ਹਾਂ ਦਾ ਕਈ ਸਾਲ ਲੱਗਣਗੇ।
ਸੋ ਦੇਖਿਆ ਜਾਵੇ ਜਿਹੜੇ ਸਾਥੀ ਅੰਮ੍ਰਿਤਪਾਲ ਦੇ ਆਲਰੇਡੀ ਪੰਜਾਬ ਦੇ ਵਿੱਚ ਸ਼ਿਫਟ ਕੀਤੇ ਜਾ ਚੁੱਕੇ ਨੇ ਟ੍ਰਾਂਜ਼ਿਟ ਰਿਮਾਂਡ ਦੇ ਉੱਪਰ, ਉਹਨਾਂ ਦੇ ਨਾਲ ਵੀ ਜਿਹੜਾ ਵਿਤਕਰਾ ਕੀਤਾ ਜਿਹੜਾ ਜੇਲ੍ਹ ਪ੍ਰਸ਼ਾਸਨ ਦੇ ਨਾਲ, ਗੁਰੂ ਘਰ ਦੇ ਵਿੱਚ ਮੱਥਾ ਟੇਕਣ ਤੋਂ ਰੋਕਿਆ ਜਾ ਰਿਹਾ ਕਹਿੰਦੇ।
ਹਾਂ, ਦੇਖੋ ਜੀ, ਬਿਲਕੁਲ, ਉਹ ਤਾਂ ਆਡੀਓ ਜਿਹੜੀ ਆਈ ਹੈ ਉਹਨਾਂ ਦੀ ਆਪਣਾ ਬਾਜੇਕੇ ਸਾਹਿਬ ਦੀ ਤੇ ਆਪਣਾ ਸਰਦਾਰ ਬਸੰਤ ਸਿੰਘ ਦੀ, ਉਹਨਾਂ ਨੇ ਸਪਸ਼ਟ ਕਿਹਾ ਕਿ ਗੁਰਦੁਆਰਾ ਸਾਹਿਬ ਜਿਹੜਾ ਹੈਗਾ ਬਠਿੰਡਾ ਸੈਂਟਰਲ ਜੇਲ੍ਹ ਦੇ ਵਿੱਚ ਮੌਜੂਦ ਹੈ, ਪਰੰਤੂ ਉੱਥੇ ਉਹਨਾਂ ਨੂੰ ਮੱਥਾ ਟੇਕਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਉਹ ਤਾਂ ਇੱਕ ਬਹੁਤ ਵੱਡੀ ਵਧੀਕੀ ਹੈ ਤੇ ਮਨੁੱਖੀ ਅਧਿਕਾਰਾਂ ਦਾ ਜਿਹੜਾ ਹੈਗਾ ਬਹੁਤ ਵੱਡੀ ਉਲੰਘਣਾ ਜਿਹੜੀ ਹੈ, ਉਹ ਤਾਂ ਇੱਕ ਐਸਾ ਇਸ਼ੂ ਬਣਦਾ, ਇੱਕ ਐਸਾ ਮੁੱਦਾ ਬਣਦਾ ਕਿ ਕਿਸ ਤਰ੍ਹਾਂ ਦੇ ਨਾਲ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਜਾ ਰਿਹਾ, ਉਹ ਬਹੁਤ ਵੱਡਾ ਵਿਤਕਰਾ ਕੀਤਾ ਜਾ ਰਿਹਾ।
ਤੁਹਾਨੂੰ ਕੀ ਲੱਗਦਾ ਕਿਉਂ ਅਜਿਹਾ ਸਲੂਕ ਹੋ ਰਿਹਾ ਹੈ?
ਹਾਂਜੀ,
ਤੁਸੀਂ ਇਸ ਦੇ ਪਿੱਛੇ ਦੀ ਕੀ ਵਜ੍ਹਾ ਮੰਨਦੇ ਹੋ, ਕਿਉਂ ਅਜਿਹਾ ਵਿਤਕਰਾ ਕੀਤਾ ਜਾ ਰਿਹਾ ਉਹਨਾਂ ਨਾਲ?
ਦੇਖੋ ਜੀ, ਉਹ ਤਾਂ ਪਹਿਲੇ ਦਿਨ ਤੋਂ ਸਿੱਖਾਂ ਨਾਲ ਕੀਤਾ ਜਾ ਰਿਹਾ। ਜੇ ਵਿਤਕਰਾ ਨਹੀਂ ਸੀ ਤਾਂ NSA ਲਾਉਣ ਦੀ ਕੋਈ ਵਜ੍ਹਾ ਨਹੀਂ ਸੀ। ਕੋਈ ਉਹਨਾਂ ਨੇ ਹਿੰਸਕ ਕਾਰਵਾਈ ਨਹੀਂ ਕੀਤੀ ਸੀ, ਕੋਈ ਕਿਸੇ ਦੇ ਸੱਟ ਨਹੀਂ ਵੱਜੀ ਸੀ, ਕੁਛ ਨਹੀਂ ਸੀ। ਬਿਨਾਂ ਮਤਲਬ ਝੂਠੇ ਕੇਸਾਂ ਨੂੰ ਆਧਾਰ ਬਣਾ ਕੇ, ਝੂਠੇ ਤੱਥਾਂ ਦੇ ਆਧਾਰ ਤੇ ਸਾਰੇ ਸਿੰਘਾਂ ਤੇ ਜਿਹੜਾ ਸੀ ਇਹ ਝੂਠਾ NSA ਲਾਇਆ ਗਿਆ ਸੀ। 2 ਸਾਲ ਤੱਕ ਉਹਨਾਂ ਨੂੰ ਨਜ਼ਰਬੰਦ ਰੱਖਿਆ। ਉਹ ਸਿੱਖਾਂ ਨਾਲ ਵਿਤਕਰਾ ਉਹਨਾਂ ਨੂੰ ਇਸ ਗੱਲ ਦੀ ਸੀ ਵੀ ਇਹ ਬਹੀਰ ਚਲਾਈ Amritpal Singh ਨੇ ਤੇ ਬਹੀਰ ਚਲਾ ਕੇ ਅੰਮ੍ਰਿਤ ਛਕਾਇਆ, ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ ਤੇ ਮੁੱਖ ਮਕਸਦ ਜਿਹੜਾ ਸਰਕਾਰ ਦਾ ਸੀ ਉਹ ਸਿੱਖੀ ਦਾ ਪ੍ਰਚਾਰ ਰੋਕਣਾ ਸੀ। ਉਹਨਾਂ ਦਾ ਮਤਲਬ ਹੈ ਕਿ ਕੱਚੇ ਪੱਲੇ ਸਿੱਖ ਰਹਿਣ, ਜਿਸ ਤਰ੍ਹਾਂ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ, ਉਹ ਸਿਰਫ ਕੀ ਕਹਿੰਦੇ ਪੱਗ ਰੱਖ ਕੇ ਸਿੱਖ ਬਣ ਗਿਆ ਕਰਨ ਤੇ ਉਹ ਕੋਈ ਸਿੱਖੀ ਦਾ ਜਿਹੜਾ ਹੈ ਕੋਈ ਅੰਮ੍ਰਿਤ ਨਾ ਛਕਣ, ਨਾ ਕੋਈ ਸਿੱਖੀ ਦੀ ਮਰਿਆਦਾ ਅਪਣਾਉਣ। ਸਰਕਾਰ ਦਾ ਤਾਂ ਫਿਰ ਇਹੀ ਹੈ।
ਅੱਗੇ ਦੀ ਕੀ ਵਿਉਂਤਬੰਦੀ ਰਹਿਣ ਵਾਲੀ ਹੈ? ਮੰਨ ਲਓ ਕਿ ਟ੍ਰਾਂਜ਼ਿਟ ਰਿਮਾਂਡ ਤੇ ਪੰਜਾਬ ਦੇ ਵਿੱਚ ਆ ਜਾਂਦੇ, ਫਿਰ ਝੂਠੇ ਕੇਸਾਂ ਨਾਲ ਕਿਵੇਂ ਨਿਪਟਣ ਦੀ ਜਿਹੜੀ ਕੀ ਤਿਆਰੀ ਕੀਤੀ ਹੈ ਤੁਸੀਂ?
ਦੇਖੋ ਜੀ, ਝੂਠੇ ਕੇਸਾਂ ਨਾਲ ਨਿਪਟਣ ਦੀ ਤਿਆਰੀ ਤਾਂ ਇਹ ਹੈ ਬਈ ਇਹਨਾਂ ਨੇ ਅਕਾਲੀ ਦਲ ਵਾਰਸ ਪੰਜਾਬ ਨੇ ਲੀਗਲ ਵਿੰਗ ਬਣਾਇਆ, ਉਹਦੇ ਇੰਚਾਰਜ ਬਣਾਏ ਆ। ਮੇਰੀ ਤਾਂ ਦੇਖੋ ਉਸ ਦੇ ਵਿੱਚ ਡਿਊਟੀ ਲਾਈ ਨਹੀਂ ਹੋਈ ਤੇ ਉਹ ਜਿਹੜੀ ਰਣਨੀਤੀ ਹੈ, ਉਹ ਰਣਨੀਤੀ ਜਿਹੜੀ ਹੈ ਜਿਨ੍ਹਾਂ ਨੂੰ ਇਸ ਦੇ ਵਿੱਚ ਲਾਇਆ, ਜਿਨ੍ਹਾਂ ਦੀ ਅਪਾਇੰਟਮੈਂਟ ਹੋਈ ਹੈ, ਇਹ ਕੰਮ ਦਿੱਤਾ ਗਿਆ, ਉਹ ਉਹਨਾਂ ਨੇ ਮਿਥਣਾ ਕਿ ਕੀ ਕਰਨਗੇ।
ਸੋ ਜਿਨ੍ਹਾਂ ਨੂੰ ਤੁਸੀਂ ਝੂਠੇ ਕੇਸ ਹੋਣ ਦਾ ਦਾਅਵਾ ਕਰ ਰਹੇ ਹੋ, ਇਸ ਸੰਬੰਧੀ ਪੁਖਤਾ ਜਿਹੜੀ ਕੀ ਹੈ ਸਬੂਤ ਹੈਗੇ ਨੇ ਕਿ ਵਾਕਈ ਜਿਹੜਾ ਕੀ ਇਹ ਧੱਕਾ ਹੋਇਆ?
ਦੇਖੋ ਜੀ, ਉਹਦੇ ਸਬੂਤ ਤਾਂ ਹੁਣ ਸਾਰੇ ਲੋਕਾਂ ਦੇ ਸਾਹਮਣੇ ਆ ਵੀ ਧਰਨਾ ਸੀਗਾ ਜਿਹੜਾ ਅਜਨਾਲਾ ਜਿਹੜਾ ਸੀ, ਅਜਨਾਲੇ ਦੇ ਵਿੱਚ ਉਹ ਧਰਨਾ ਲਾਇਆ ਸੀ ਜੇਲ੍ਹ ਦੇ ਸਾਹਮਣੇ, ਉਹ ਜਿਹੜਾ ਸੀ ਉੱਥੇ ਹੋਰ ਤਾਂ ਉੱਥੇ ਕੋਈ ਮਸਲਾ ਨਹੀਂ ਸੀਗਾ, ਉੱਥੇ ਕੋਈ ਗੋਲੀ ਨਹੀਂ ਚੱਲੀ, ਕੋਈ ਕੁਛ ਹੋਰ ਨਹੀਂ ਚੱਲਿਆ। ਉਹ ਆਪੇ ਜਿਹੜੇ ਸੀ ਪੁਲਿਸ ਵਾਲੇ ਜਿਹੜੀ ਉਹਨਾਂ ਨੇ ਰੋਕਾਂ ਲਾਈਆਂ ਸੀ, ਉਹਨਾਂ ਵਿੱਚ ਅਟਕ ਕੇ ਡਿੱਗ ਪਏ ਤੇ ਉਹ ਜਿਹੜੀਆਂ ਸੀ
ਪਰ ਕਹਿੰਦੇ ਜਿਸ ਤਰ੍ਹਾਂ ਨਾਲ ਪਾਵਨ ਸਰੂਪ ਨੂੰ ਲਿਜਾਇਆ ਗਿਆ, ਉਹ ਤਾਂ ਸਰਾਸਰ ਬੇਅਦਬੀ ਵਾਲਾ ਮਾਮਲਾ, ਮਾਹੌਲ ਹੋਰ ਵੀ ਖਰਾਬ ਹੋ ਸਕਦਾ ਸੀ।
ਦੇਖੋ ਜੀ, ਪਾਵਨ ਸਰੂਪ ਦਾ ਤਾਂ ਇਹਨਾਂ ਨੇ ਕੇਸ ਨਹੀਂ ਬਣਾਇਆ ਕੋਈ। ਇਹਨਾਂ ਨੇ ਕੇਸ 295 ਦਾ ਤਾਂ ਬਣਾਇਆ ਨਹੀਂ ਕਿ ਤੁਸੀਂ ਪਾਵਨ ਸਰੂਪ ਨੂੰ ਲੈ ਜੇ। ਜੇ ਪਾਵਨ ਸਰੂਪ ਨੂੰ ਕੋਈ ਕਿਤੇ ਲੈ ਵੀ ਆਊਗਾ ਤੇ ਪਾਵਨ ਸਰੂਪ ਤਾਂ ਜਿਹੜਾ ਹੈਗਾ ਉਹ ਤਾਂ ਕੋਈ ਜੁਰਮ ਬਣਦਾ ਨਹੀਂ ਹੈ। ਪਾਵਨ ਸਰੂਪ ਨੂੰ ਪੂਰੀ ਕਦਰ ਨਾਲ ਲੈ ਗਏ, ਉਹ ਥਾਣੇ 'ਚ ਥੋੜਾ ਲੈ ਕੇ ਗਏ ਸੀ, ਉਹ ਤਾਂ ਜਿਹੜੀ ਧਰਨੇ ਵਾਲੀ ਥਾਂ ਤੇ ਲੈ ਗਏ ਸੀ।
ਕਹਿੰਦੇ ਪਹਿਲਾਂ ਏਦਾਂ ਕਦੇ ਹੋਇਆ ਹੀ ਨਹੀਂ ਹੈਗਾ।
ਹਾਂਜੀ?
ਕਹਿੰਦੇ ਪਹਿਲਾਂ ਕਦੇ ਇਦਾਂ ਹੋਇਆ ਹੀ ਨਹੀਂ ਹੈਗਾ ਕਿ ਪਾਵਨ ਸਰੂਪ ਨੂੰ ਢਾਲ ਬਣਾ ਕੇ ਜਿਹੜਾ ਕਿ ਇਸ ਤਰ੍ਹਾਂ ਦੇ ਨਾਲ ਕੋਈ ਕਾਰਵਾਈ ਕੀਤੀ
ਨਾ ਜੀ ਨਾ, ਬਿਲਕੁਲ ਕਿਉਂ ਨਹੀਂ ਹੋਇਆ। ਦੇਖੋ, ਹੁਣ ਆਪਣਾ ਜਥੇਦਾਰ ਸਾਹਿਬ ਬੈਠੇ ਸੀ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਤੇ ਉੱਥੇ ਵੀ ਪ੍ਰਕਾਸ਼ ਸੀ। ਫਿਰ ਜੀਰਾ ਦੀ ਜਿਹੜੀ ਸ਼ਰਾਬ ਦੀ ਫੈਕਟਰੀ ਲਾਈ ਸੀ, ਉਸ ਦੇ ਬਾਹਰ ਵੀ ਸ਼ਾਇਮਾਨ ਲਾ ਕੇ ਕਿਸਾਨ ਜਥੇਬੰਦੀਆਂ ਨੇ ਧਰਨਾ ਲਾਉਣ ਵੇਲੇ ਜਿਹੜਾ ਗੁਰੂ ਸਾਹਿਬ ਦਾ ਪ੍ਰਕਾਸ਼ ਕਰਿਆ ਸੀ। ਜਿਹੜਾ ਕੌਮੀ ਇਨਸਾਫ ਮੋਰਚਾ ਲੱਗਿਆ ਹੋਇਆ, ਉੱਥੇ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ। ਜੇ ਹੁਣ ਮੈਂ ਗਿਣਾਉਣ ਲੱਗਾ ਤੇ ਇਹ ਤਾਂ ਸੈਂਕੜੇ ਨੇ। ਪਹਿਲੀ ਵਾਰੀ ਕਦੋਂ ਹੋਇਆ? ਇਹ ਤਾਂ ਦੇਖੋ ਇੱਕ ਗੱਲ ਬਣਾਈ ਗਈ ਹੈ ਵੀ ਪਹਿਲੀ ਵਾਰੀ ਹੋਇਆ ਜੀ, ਉੱਥੇ ਪਾਵਨ ਸਰੂਪ ਲੈ ਕੇ ਗਏ ਨੇ। ਢਾਲ ਬਣਾਉਣ
ਲੱਗਦਾ ਕਿ ਹੁਣ ਜਦੋਂ ਇਹ ਪੰਜਾਬ ਦੇ ਵਿੱਚ ਸ਼ਿਫਟ ਹੋ
ਢਾਲ ਬਣਾਉਣ ਦਾ ਕੀ ਮਤਲਬ ਹੈ ਜੀ? ਇਹ ਤਾਂ ਮੈਦਾਨੇ ਜੰਗ ਵਿੱਚ ਵੀ ਲੈ ਕੇ ਜਾਇਆ ਜਾਂਦਾ। ਜਦੋਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਹੋਈ, ਢਾਲ ਬਣਾ ਕੇ ਥੋੜਾ ਲੈ ਗਏ, ਉਹ ਤਾਂ ਪ੍ਰੇਰਨਾ ਸਰੋਤ ਹੁੰਦੇ ਨੇ। ਤੇ ਉਹ ਪ੍ਰੇਰਨਾ ਸਰੋਤ ਦੇ ਤੌਰ ਤੇ ਇੱਕ ਬਹੁਤ ਸਨਮਾਨਿਤ ਦੇ ਤੌਰ ਤੇ ਜਿਹੜੇ ਲੈ ਜਾਂਦੇ, ਔਰ ਹਮੇਸ਼ਾ ਸਿੱਖਾਂ ਦੀ ਅਗਵਾਈ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਨੇ ਕਰਨੀ ਹੁੰਦੀ ਹੈ।
ਸੋ ਲੱਗਦਾ ਕਿ ਪੰਜਾਬ ਦੇ ਵਿੱਚ ਸ਼ਿਫਟ ਹੋਣ ਤੋਂ ਬਾਅਦ ਜਿਹੜੀ ਕਿ ਵਾਰਸ ਪੰਜਾਬ ਜਥੇਬੰਦੀ ਨੂੰ ਹੋਰ ਬਲ ਮਿਲੇਗਾ ਜਾਂ?
ਹਾਂਜੀ?
ਵਾਰਸ ਪੰਜਾਬ ਜਥੇਬੰਦੀ ਨੂੰ ਕਹਿੰਦੇ ਹੋਰ ਬਲ ਮਿਲੇਗਾ ਜੇਕਰ ਜਿਹੜੇ ਕਿ ਪੰਜਾਬ ਦੇ ਵਿੱਚ ਸ਼ਿਫਟ ਕਰ ਦਿੱਤੇ ਜਾਂਦੇ ਨੇ ਅੰਮ੍ਰਿਤਪਾਲ ਜਾਂ ਫਿਰ ਜਿਹੜੇ ਹੋਰ ਤਮਾਮ ਸਾਥੀ ਆਲਰੇਡੀ ਇੱਥੇ ਹੈਗੇ ਨੇ?
ਇਹ ਵੀ ਇਹਨਾਂ ਨੂੰ ਹੁੰਗਾਰਾ ਮਿਲੂ?
ਹਾਂਜੀ।
ਹਾਂਜੀ, ਬਿਲਕੁਲ ਵੱਡਾ ਹੁੰਗਾਰਾ ਮਿਲੂਗਾ। ਦੇਖੋ, ਜਿਹੜਾ ਹੈਗਾ ਅਸਲ ਅਕਾਲੀ ਦਲ ਦੇ ਤੌਰ ਤੇ ਜਿਹੜੇ ਹੈ ਵਿਚਰ ਰਹੇ ਹੈ, ਜਿਹੜੇ ਵਾਰਸ ਪੰਜਾਬ ਦੇ ਹੈ, ਔਰ ਸੰਗਤ ਵੱਲੋਂ ਜਿਹੜਾ ਹੈ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਹੈ, ਕਿਉਂਕਿ ਬਹੁਤ ਵੱਡੀ ਜ਼ਿਆਦਤੀ ਹੋਈ ਹੈ ਅੰਮ੍ਰਿਤਪਾਲ ਸਿੰਘ ਨਾਲ ਵੀ ਤੇ ਹੋਰ ਸਿੰਘਾਂ ਨਾਲ ਵੀ, ਤੇ ਇਹਦੇ ਵਿੱਚ ਨਿਸ਼ਚਿਤ ਤੌਰ ਤੇ ਲੋਕਾਂ ਦੇ ਵਿੱਚ ਜਿਹੜੀ ਹੈਗੀ ਹੈ ਤੇ ਸੰਗਤ ਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਹੁੰਗਾਰਾ ਮਿਲ ਰਿਹਾ ਹੈ ਤੇ ਹੁੰਗਾਰਾ ਮਿਲਦਾ ਰਹੂਗਾ, ਇਹਦੇ ਵਿੱਚ ਕੋਈ ਸ਼ੱਕ ਸ਼ੁਬਾ ਨਹੀਂ ਹੈ।
ਚਲੋ, ਸ਼ੁਕਰੀਆ ਜਾਣਕਾਰੀ ਸਾਂਝੀ ਕਰਨ ਲਈ। ਬਾਕੀ ਜਿਸ ਤਰ੍ਹਾਂ ਦੇ ਨਾਲ ਅੰਮ੍ਰਿਤਪਾਲ ਦਾ ਇੱਕ ਹੋਰ ਜਿਹੜਾ ਕਿ ਇਕਲੌਤਾ ਸਾਥੀ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੀ ਪਪਲਪ੍ਰੀਤ, ਉਸ ਦਾ ਜਿਹੜਾ ਕਿ NSA ਦੀ ਮਿਆਦ ਖਤਮ ਹੋਣ ਤੋਂ ਬਾਅਦ ਉਸ ਨੂੰ ਪੰਜਾਬ ਲਿਆਂਦਾ ਜਾ ਰਿਹਾ ਹੈਗਾ। ਅਜਨਾਲਾ ਪੁਲਿਸ ਜਿਹੜੀ ਕਿ ਟ੍ਰਾਂਜ਼ਿਟ ਰਿਮਾਂਡ ਦੇ ਉੱਪਰ ਲਿਆ ਕੇ ਉਸ ਨੂੰ ਅਜਨਾਲਾ ਅਦਾਲਤ ਦੇ ਵਿੱਚ ਪੇਸ਼ ਕਰੇਗੀ। ਦੂਜੇ ਪਾਸੇ ਬਠਿੰਡਾ ਜੇਲ੍ਹ ਦੇ ਵਿੱਚ ਜਿਹੜੇ ਕਿ ਅੰਮ੍ਰਿਤਪਾਲ ਦੇ ਚਾਰ ਸਾਥੀ ਆਲਰੇਡੀ ਬੰਦ ਨੇ, ਉਹਨਾਂ ਨੂੰ ਗੁਰੂ ਘਰ ਦੇ ਵਿੱਚ ਮੱਥਾ ਟੇਕਣ ਤੋਂ ਰੋਕੇ ਜਾਣ ਨੂੰ ਲੈ ਕੇ ਜਿਹੜਾ ਕਿ ਐਡਵੋਕੇਟ ਦੇ ਵੱਲੋਂ ਅਦਾਲਤ ਦਾ ਰੁਖ ਕੀਤਾ ਗਿਆ।